ਆ ਗਿਆ।
ਕੁੰਡੇ ਵਾਲਾ ਸਾਧ ਮੇਰਾ ਗੱਦੀ ਉੱਤੇ ਆ ਗਿਆ।
ਕਾਲਕਾ ਦੇ ਨਾਲ ਬਾਬਾ ਜੋਟ ਮਿਲਾ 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 ਗਿਆ।
ਗੱਦੀ ਵਾਲਾ ਸਾਧ ਮੇਰਾ ਜਦ
ਅਣ ਬਰੋਬਰ ਕਰਦਾ ਫੇਰ ਦਿਲ ਚੇਲੇ ਦਾ। ਉੱਠ ਜੂ ਉੱਠ ਜੂ ਕਰਦਾ ਫੇਰ ਦਿਲ ਚੇਲੇ ਦਾ। ਉੱਠ ਜੂ ਉੱਠ ਜੂ ਕਰਦਾ।
ਹੁਣ ਐ ਪੁੱਛਦੇ ਹੋ ਕਿ ਬਾਬਾ ਮੇਰੀ ਸੇਵਾ 'ਚ ਕੋਈ ਕਮੀ ਹੈ ਜਾਂ ਕੋਈ ਐਂ ਕਰਕੇ ਘੁੰਡੀ ਪੈ ਗਈ ਜਾਂ ਕੋਈ ਛੂ ਛੜੱਪ ਹੋ ਗਿਆ? ਆਈ ਪੁੱਛਦੇ ਹੋ। ਕਹਿੰਦਾ ਗੁੱਗੇ, ਮਾਤਾ ਨੂੰ ਮੰਨਿਆ, ਕਾਲਕਾ ਨੂੰ ਮੰਨਦੇ ਆ। ਦੇਖ ਪੁੱਤਰ, ਬਾਬੇ ਦੀ ਕਚਹਿਰੀ ਵਿੱਚ ਖਲੋਤੇ ਆ, ਠੀਕ ਹੈ ਨਾ? ਤੂੰ ਆਪ ਸੇਵਾਦਾਰ ਆ, ਅਸੀਂ ਵੀ ਸੇਵਾਦਾਰ। ਜਿਹੜੀ ਗੱਲ ਹੈ ਤੁਹਾਨੂੰ ਹਾਂ ਕਹੀ, ਜਿਹੜੀ ਨਹੀਂ ਤੁਹਾਨੂੰ ਨਾ ਕਹੀ। ਠੀਕ ਆ? ਇੱਕ ਚੇਲੇ ਨੂੰ, ਇੱਕ ਸੇਵਾਦਾਰ ਨੂੰ ਪੰਡਾਲ 'ਚ ਖੜ ਕੇ ਪੁੱਛ ਲੈਣਾ ਬਹੁਤ ਔਖੀ ਗੱਲ ਆ, ਹੈਗੇ ਨੇ? ਕਹਿੰਦਾ ਪੁੱਤਰ ਓਏ, ਮੈਨੂੰ ਐ ਗੱਲ ਦੱਸੀ, ਇੱਕ ਘਬਰਾਊ ਘਬਰਾ ਪੈਂਦਾ, ਕਿਹਨੂੰ ਪੈਂਦਾ? ਤੈਨੂੰ ਪੈਂਦਾ? ਕਹਿੰਦਾ ਜਾਂ ਮਰ ਜਾ ਜਾਂ ਮਾਰ ਦੂ, ਐ ਕੌਣ ਕਰਦਾ? ਤੂੰ ਹੀ ਕਰਦੀ ਆ। ਕਹਿੰਦਾ ਘਰ ਛੱਡ ਛੱਡ ਕੁੜੀਏ ਤੂੰ ਹੀ ਭੱਜਦੀ ਆ। ਕਿਆ ਓਏ ਬਾਬਾ?
ਫਿਰਦੀ ਕਲਾਣੇ ਵਾਲੀ ਮਾਈ ਗੇੜੇ ਮਾਰਦੀ।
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 ਸੇਵਾਦਾਰ ਹੋ ਗਈ ਬਾਬਾ ਤੇਰੇ ਦਰਬਾਰ ਦੀ।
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 ਗੱਦੀ ਵਾਲਾ ਸਾਧ ਮੇਰਾ ਜਦ ਅਣ ਬਰੋਬਰ ਖੜਦਾ ਫੇਰ ਦਿਲ
ਚੇਲੇ ਦਾ। ਉੱਠ ਜੂ ਉੱਠ ਜੂ ਕਰਦਾ ਫੇਰ ਦਿਲ ਚੇਲੇ ਦਾ।
ਪੁੱਠਾ ਕੱਢਣ ਨੂੰ
ਕਰਦਾ ਫੇਰ ਦਿਲ ਚੇਲੇ ਦਾ।
ਉੱਠ ਜੂ ਉੱਠ ਜੂ ਕਰਦਾ।
ਅੱਗਾ ਬਾਬਾ ਤੇਰੇ ਸੱਚੇ ਦਰਬਾਰ ਦੀ ਕਹਿੰਦਾ ਪੁੱਤਰ ਓਏ, ਇੱਕ ਜਿਵੇਂ ਆਪਾਂ ਕਹਿੰਦੇ ਨੇ ਦਬਾਅ ਪਾਣਾ ਪੈਂਦਾ, ਤੈਨੂੰ ਪੈਂਦਾ, ਐਸੇ ਨੂੰ ਪੈਂਦਾ, ਮੈਨੂੰ ਤਾਂ ਇਹ ਚੱਕਰ ਬਣਦਾ।
ਸਦਾ ਹੀ ਜੈ।
ਭਾਈ ਚੱਕਰ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ। ਦੇਖੋ ਪੁੱਤਰ, ਪਤਾ ਕੀ ਗੱਲ ਹੈ? ਆਪਣੀ ਹੈ ਪੀਰ ਦੀ ਕਚਹਿਰੀ, ਠੀਕ ਆ? ਅਗਲੇ ਦਾ ਭਲਾ ਹੋ ਲੈਣ ਦੋ, ਹੱਸਿਓ ਨਾ ਮੇਰਾ ਪੁੱਤਰ, ਠੀਕ ਹੈ ਨਾ? ਜਿਹੜਾ ਹਾਸਾ ਨਾ, ਉਹਦੇ ਪੱਲੇ ਹਾਸਾ ਰਹਿ ਜਾਂਦਾ। ਜਿਹੜੀ ਗੱਲ ਮੈਂ ਹਾਸੇ 'ਚ ਕਰਾਂ, ਤੂੰ ਹਾਸੇ 'ਚ ਹੀ ਰੱਖਿਓ, ਠੀਕ ਹੈ? ਜਿਹੜੀ ਗੱਲ ਭਲੇ ਦੀ ਹੈ ਤੇ ਭਲੇ 'ਚ ਰਹਿਣ ਦਿਓ, ਠੀਕ ਹੈ ਨਾ? ਹਾਸੇ ਵਾਲੇ ਦਾ ਤਮਾਸ਼ਾ ਬਣ ਹੀ ਜਾਂਦਾ ਹੁੰਦਾ ਕਿਤੇ ਨਾ ਕਿਤੇ, ਕਿਉਂਕਿ ਇਹ ਪੀਰ ਦੀ, ਮੇਰੇ ਫਕੀਰ ਦੀ ਕਚਹਿਰੀ ਆ। ਜ਼ਿੰਦਗੀ ਤੇ ਮੌਤ ਦਾ ਸੌਦਾ ਲੱਗਿਆ ਪਿਆ ਇੱਥੇ। ਦਬਾਅ ਪੈਂਦਾ ਕੁੜੀਏ ਤੈਨੂੰ, ਹੈਂ? ਆਵਾਜ਼ ਵੀ ਵੱਜਦੀ ਆ, ਹੈਂ? ਕਹਿੰਦਾ ਜਿਵੇਂ ਚੀਜ਼ ਦਿਖਾਲੀ ਦਿੰਦੀ ਆ, ਸਬਰ ਤੱਕ ਦਿਖਾਲੀ ਦਿੰਦੀ ਆ। ਆ ਜਾ ਬਾਬਾ, ਚੱਕ ਲੋ ਝਾੜੀ।